तो फिर जब हम अमेरिका के लिए फ्लाइट शुरू करने के बारे में बोलते हैं, तब भी तो नजदीक पड़ता है। तो ये अगर नजदीक पड़ता है तो यहाँ से अमेरिका के लिए, कनाडा के लिए फ्लाइट क्यों नहीं शुरू करवाते? ਮਤਲਬ ਸਿਵਲ ਏਅਰਪੋਰਟ ਤੇ, ਖਾਸ ਤੌਰ ਤੇ ਬਾਰਡਰ ਵਾਲੇ ਏਅਰਪੋਰਟ ਤੇ ਕਿਸੇ ਦਾ ਸੈਨਿਕ ਜਹਾਜ਼ ਉਤਾਰਨਾ ਤਾਂ ਇਹ ਗਲਤ ਹੈ, ਇਹ ਤੁਹਾਡੀ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ।
ਅਸੀਂ ਇਸ ਵੇਲੇ ਖੜ੍ਹੇ ਹਾਂ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਵਿਖੇ, ਜਿੱਥੇ ਕਿ ਪਿਛਲੇ ਦਿਨੀ ਇੱਕ ਫਲਾਈਟ ਯੂ ਐਸ ਤੋਂ ਯੂ ਐਸ ਆਰਮੀ ਦੀ ਡਿਪੋਰਟੀਜ਼ ਨੂੰ ਲੈ ਕੇ ਇੱਥੇ ਪਹੁੰਚੀ ਸੀ, ਜਿਸ ਵਿੱਚ ਪੰਜਾਬ, ਗੁਜਰਾਤ, ਹਰਿਆਣਾ ਦੇ ਡਿਪੋਰਟ ਯੂ ਐਸ ਤੋਂ ਡਿਪੋਰਟ ਕੀਤੇ ਹੋਏ ਨੌਜਵਾਨ, ਔਰਤਾਂ ਤੇ ਬੱਚੇ ਸਨ। ਇਹ ਇਸੇ ਤਰ੍ਹਾਂ ਹੀ ਇੱਕ ਫਲਾਈਟ ਅੱਜ ਰਾਤ ਨੂੰ ਦਸ ਵਜੇ ਸ਼ਡਿਊਲਡ ਹੈ, ਜਿਹਦੇ ਵਿੱਚ ਲਗਭਗ ਇੱਕ ਸੌ ਉੱਨੀ ਜਿਹੜੇ ਨੇ ਉਹ ਡਿਪੋਰਟੀਜ਼ ਆ ਰਹੇ ਨੇ, ਜਿਨ੍ਹਾਂ ਵਿੱਚੋਂ ਸਤਾਹਠ ਪੰਜਾਬ ਤੋਂ ਨੇ, ਤੇਤੀ ਹਰਿਆਣੇ ਤੋਂ, ਅੱਠ ਗੁਜਰਾਤ ਤੋਂ ਤੇ ਤਿੰਨ ਉੱਤਰ ਪ੍ਰਦੇਸ਼ ਤੋਂ। ਇਸ ਤੋਂ ਇਲਾਵਾ ਇੱਕ ਫਲਾਈਟ ਇੱਥੇ ਕੱਲ੍ਹ ਨੂੰ ਵੀ ਪਹੁੰਚੇਗੀ, ਜਿਸ ਦੇ ਵਿੱਚ ਇੱਕ ਸੌ ਸਤਵੰਜਾ ਦੇ ਕਰੀਬ ਡਿਪੋਰਟੀ ਨੇ, ਜਿਨ੍ਹਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਹਰਿਆਣੇ ਤੋਂ ਸੱਠ ਡਿਪੋਰਟੀਜ਼ ਹੋਣਗੇ, ਜਦੋਂ ਕਿ ਪੰਜਾਬ ਤੋਂ ਚੁਰੰਜਾ ਤੇ ਚੌਂਤੀ ਗੁਜਰਾਤ ਤੋਂ ਤੇ ਹੋਰ ਸਟੇਟਾਂ ਤੋਂ ਦੋ ਜਾਂ ਤਿੰਨ ਲੋਕ ਹੋਣਗੇ। ਸੋ ਇਸ ਤੋਂ ਇਲਾਵਾ ਜਿਹੜੀ ਇਸ ਏਅਰਪੋਰਟ ਨੂੰ ਲੈ ਕੇ ਇੱਕ ਸਿਆਸਤ ਵੀ ਗਰਮਾਈ ਹੋਈ ਹੈ, ਜਿਸ ਦੇ ਵਿੱਚ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ ਦਾ ਵੱਡਾ ਇਤਰਾਜ਼ ਇਹ ਹੈ ਕਿ ਇਸ ਹਵਾਈ ਅੱਡੇ ਨੂੰ, ਇਸ ਏਅਰਪੋਰਟ ਨੂੰ ਕਿਉਂ ਚੁਣਿਆ ਗਿਆ ਹੈ? ਯੂ ਐਸ ਆਰਮੀ ਦਾ ਜਹਾਜ਼ ਜਦੋਂ ਡਿਪੋਰਟੀ ਲੈ ਕੇ ਆ ਰਿਹਾ ਹੈ, ਉਹਨੂੰ ਰਾਜਧਾਨੀ ਦੇ ਵਿੱਚ, ਜਿਹੜੀ ਕੈਪੀਟਲ ਸਿਟੀ ਹੈ ਦਿੱਲੀ, ਉੱਥੇ ਜਾਂ ਗੁਜਰਾਤ ਜਾਂ ਹੋਰ ਸ਼ਹਿਰ ਦੇ ਵਿੱਚ ਭੇਜਣਾ ਚਾਹੀਦਾ ਸੀ, ਕਿਉਂਕਿ ਅੰਮ੍ਰਿਤਸਰ ਇੱਕ ਬਾਰਡਰ ਸ਼ਹਿਰ ਹੈ, ਬਾਰਡਰ ਦਾ ਸ਼ਹਿਰ ਹੈ ਤੇ ਇੱਥੇ ਸੇਫਟੀ ਸਿਕਿਉਰਿਟੀ ਦੇ ਵੀ ਇਸ਼ੂ ਨੇ। ਦੂਜੀ ਗੱਲ, ਉਹਨਾਂ ਨੇ ਵੱਡਾ ਕੁਐਸਚਨ ਇਸ ਗੱਲ ਦਾ ਕੀਤਾ ਹੈ ਕਿ ਇਹ ਜਿਹੜਾ ਪੰਜਾਬ ਨੂੰ, ਉਹਨਾਂ ਦੇ ਕਹਿਣ ਮੁਤਾਬਕ ਕਿ ਇਹ ਪੰਜਾਬ ਨੂੰ ਬਦਨਾਮ ਕਰਨ ਦਾ ਇੱਕ ਤਰੀਕਾ ਹੈ ਬੀਜੇਪੀ ਦਾ। ਹਾਲਾਂਕਿ ਬੀਜੇਪੀ ਨੇ ਉੱਤੇ ਪਲਟਵਾਰ ਕਰਦਿਆਂ ਇਹ ਗੱਲ ਵੀ ਕੀਤੀ ਹੈ ਕਿ ਯੂ ਐਸ ਤੋਂ ਆਉਂਦਿਆਂ ਹੋਇਆਂ ਸਭ ਤੋਂ ਪਹਿਲਾਂ ਇੰਡੀਅਨ ਟੈਰੀਟਰੀ ਦੇ ਵਿੱਚ ਪਹਿਲਾ ਏਅਰਪੋਰਟ ਜਿਹੜਾ ਹੈ ਉਹ ਅੰਮ੍ਰਿਤਸਰ ਹੈ, ਇਸ ਕਰਕੇ ਉਹ ਅੰਮ੍ਰਿਤਸਰ ਨੂੰ ਉਹਨਾਂ ਨੇ ਚੁਣਿਆ ਹੈ। ਇਸ ਦੇ ਜਵਾਬ ਵਿੱਚ ਹੁਣੇ ਇੱਥੇ ਲਗਭਗ ਦਸ ਮਿੰਟ ਪਹਿਲਾਂ ਜਦੋਂ ਭਗਵੰਤ ਮਾਨ ਆਏ ਤੇ ਉਹਨਾਂ ਨੂੰ ਇਹ ਪੁੱਛਿਆ ਗਿਆ, ਤਾਂ ਉਸ ਦੇ ਜਵਾਬ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਜੇ airport, Amritsar airport U S ਤੋਂ ਇੰਨੇ ਨੇੜੇ ਹੈ ਤਾਂ ਤੁਸੀਂ ਦਿੱਲੀ ਤੋਂ ਫਲਾਈਟਸ ਕਿਉਂ ਚਲਾਉਂਦੇ ਹੋ? ਤੁਸੀਂ ਇੱਥੋਂ ਅੰਮ੍ਰਿਤਸਰ ਤੋਂ ਪੈਸੇਂਜਰ ਜਿਹੜੇ ਨੇ ਉਹਨਾਂ ਨੂੰ ਤੁਸੀਂ ਇੱਥੋਂ ਫਲਾਈਟ ਸ਼ੁਰੂ ਕੀਤੀਆਂ ਜਾਣ ਯੂ ਐਸ ਲਈ। ਦੂਜਾ, ਉਹਨਾਂ ਨੇ ਜਿਹੜੇ ਆ ਰਹੇ ਡਿਪੋਰਟੀਜ਼ ਨੇ ਉਹਨਾਂ ਦੇ ਸੰਬੰਧ ਦੇ ਵਿੱਚ ਕੁਝ ਐਲਾਨ ਕੀਤੇ ਨੇ ਕਿ ਉਹ ਉਹਨਾਂ ਨੂੰ ਰੀਹੈਬਿਲਿਟੇਸ਼ਨ ਦੇ ਮੌਕੇ ਪ੍ਰੋਵਾਈਡ ਕਰਾਉਣਗੇ, ਜਦੋਂ ਕਿ ਇਸ ਦੇ ਨਾਲ ਹੀ ਉਹਨਾਂ ਨੇ ਇੱਕ ਗੱਲ ਇਹ ਵੀ ਕੀਤੀ ਹੈ ਕਿ ਜਿਹੜਾ ਪਿਛਲੀ ਵਾਰ ਦੀ ਤਰ੍ਹਾਂ ਉਹਨਾਂ ਨੂੰ ਏਅਰ ਫੋਰਸ ਸਟੇਸ਼ਨ ਦੇ ਵਿੱਚ ਨਹੀਂ ਉਤਾਰਿਆ ਜਾਵੇਗਾ, ਸਗੋਂ ਸਗੋਂ ਉਹਨਾਂ ਨੇ ਮਿਨਿਸਟਰੀ ਦੇ ਨਾਲ ਗੱਲਬਾਤ ਕੀ ਇਹ ਕੀਤੀ ਹੈ ਕਿ ਇਹ ਜਿਹੜਾ ਉਹਨਾਂ ਦਾ ਇਸ ਵਾਰ ਅ, ਉਹਨਾਂ ਦਾ ਅਰਾਈਵਲ ਹੈ ਉਹ ਏਅਰਪੋਰਟ ਤੋਂ ਹੋਏਗਾ, ਏਅਰਪੋਰਟ ਦੇ ਅਰਾਈਵਲ ਤੋਂ ਹੋਵੇਗਾ, ਜਿਸ ਤੋਂ ਲ- ਅ, ਜਿਹੜੇ ਪੰਜਾਬ ਤੇ ਹਰਿਆਣੇ ਤੋਂ ਨੇ ਉਹਨਾਂ ਦੇ ਲਈ ਜਿਹੜਾ ਆ ਉਹ ਅ, ਆਉਣ ਜਾਣ ਦੇ ਅ, ਜਾਣ ਦੇ ਪ੍ਰਬੰਧ ਕੀਤੇ ਹੋਏ ਨੇ, ਬੱਸਸ ਕੀਤੀਆਂ ਹੋਈਆਂ ਨੇ, ਜਦੋਂ ਕਿ ਜਿਹੜੇ ਅ, ਹੋਰਨਾਂ ਸਟੇਟਸ ਤੋਂ ਨੇ, ਗੁਜਰਾਤ ਤੋਂ ਨੇ, ਉਹਨਾਂ ਦਾ ਇੱਥੇ ਸਟੇ ਦਾ ਤੇ ਅ, ਖਾਣੇ ਦਾ ਤੇ ਹੋਰ ਸਾਰੀਆਂ ਜਿਹੜੀਆਂ ਪ੍ਰਬੰਧ। ਇਸ ਅ, ਇਸ ਤੋਂ ਇਲਾਵਾ ਉਹਨਾਂ ਦੇ ਲਈ ਇੱਕ ਛੇ ਵਜੇ ਸਵੇਰੇ ਫਲਾਈਟ ਆ ਜਿਹੜੀ ਉਹਨਾਂ ਨੂੰ ਉਨ- ਉਹਨਾਂ ਦੇ ਜਿਹੜੇ ਨੇਟਿਵ ਪਲੇਸਸ ਆ ਉੱਥੇ ਛੱਡਣ ਲਈ ਵੀ ਜਾਏਗੀ। ਸੋ ਹੁਣ ਇਸ ਮਸਲੇ ਦੇ ਉੱਤੇ ਜਿਹੜੀ ਦੂਸਰੀ ਗੱਲ ਅ, ਹੈਗੀ ਆ ਉਹ ਇਹ ਆ ਕਿ ਬੀਜੇਪੀ ਦੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਲਗਭਗ ਸੱਤ ਵਜੇ ਇੱਥੇ ਆਉਣਗੇ। ਉਹਨਾਂ ਅ, ਜਿਵੇਂ ਕਿ ਅ, ਹੁਣੇ ਹੀ ਅ, ਕ- ਪੰਜਾਬ ਦੇ ਅ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅ, ਉਹਨਾਂ ਤੇ ਨਿਸ਼ਾਨਾ ਲਾਉਂਦਿਆਂ ਕਿਹਾ ਕਿ ਰਵਨੀਤ ਬਿੱਟੂ ਨੂੰ ਚਾਹੀਦਾ ਹੈ ਕਿ ਉਹ ਇਸ ਅ, ਮ- ਮਸਲੇ ਨੂੰ, ਡਿਪੋਰਟੇਸ਼ਨ ਨੂੰ ਰੁਕਵਾਉਣ, ਉਹ ਆਪਣੇ ਕੇਂਦਰ ਕੇਂਦਰ ਦੇ ਵਿੱਚ ਮੰਤਰੀ ਹੋਣ ਦੀ ਹੈਸੀਅਤ ਤੋਂ ਕੇਂਦਰ ਸਰਕਾਰ ਤੇ ਦਬਾਅ ਬਣਾਉਣ ਕਿ ਉਹ ਇਹ ਡਿਪੋਰਟੇਸ਼ਨ ਰੋਕੇ। ਜਦੋਂ ਕਿ ਅ, ਸ਼ਾਮ ਨੂੰ ਸੱਤ ਵਜੇ ਉਹ ਵੀ ਆ ਰਹੇ ਨੇ, ਉਹ ਆਪਣਾ ਪੱਖ ਰੱਖਣਗੇ। ਸੋ ਇਹ ਇਸ ਵੇਲੇ ਜਿਹੜਾ ਅੰਮ੍ਰਿਤਸਰ ਦਾ ਇਹ ਇੰਟਰਨੈਸ਼ਨਲ ਏਅਰਪੋਰਟ ਹੈ ਉਹ ਅ, ਉੱਥੇ ਸਿਆਸਤ ਆਪਣੇ ਤਰ੍ਹਾਂ ਦੇ ਨਾਲ ਚੱਲ ਰਹੀ ਹੈ ਤੇ ਅ, ਹਾਲਾਂਕਿ ਇੱਥੇ ਜਿਹੜੇ ਪਰਿਵਾਰ ਨੇ ਜਾਂ ਕਿਸੇ ਤਰ੍ਹਾਂ ਦੇ ਜਿਹੜੇ ਡਿਪੋਰਟੀਜ਼ ਨੇ ਉਹਨਾਂ ਦੇ ਪਰਿਵਾਰਾਂ ਚੋਂ ਹਾਲੇ ਤੱਕ ਇੱਥੇ ਕੋਈ ਅ, ਨਹੀਂ ਆਇਆ। ਸ਼ਾਇਦ ਪੁਲਿਸ ਨੇ ਉਹਨਾਂ ਲਈ ਹੋਰ ਪ੍ਰਬੰਧ ਕੀਤੇ ਹੋਣਗੇ ਜਾਂ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਨੂੰ ਅ, ਮੌਕੇ ਦੇ ਉੱਤੇ ਹੀ ਅ, ਅ, ਉਹਨਾਂ ਦੇ ਜਿਹੜੇ ਸਕੇ ਸੰਬੰਧੀ ਹੈ ਉਹਨਾਂ ਦੇ ਨਾਲ ਮਿਲਵਾਇਆ ਜਾਵੇਗਾ।
अ, अमृतसर नजदीक पड़ता है इसीलिए जा रहे। तो फिर जब हम अमेरिका के लिए फ्लाइट शुरू करने के बारे में बोलते हैं तब भी तो नजदीक पड़ता है ना, तो यहां से अमेरिका के लिए फ्लाइट शुरू करवा दें बीजेपी वाले, आठ दस घंटे का हमारा दिल्ली का रास्ता कम हो जाएगा। और फिर ऊपर जहां दिल्ली से दूर पड़ता है फिर तो फिर इधर जाते हैं। तो ये अगर नजदीक पड़ता है तो यहां से अमेरिका के लिए, कनाडा के लिए फ्लाइट क्यों नहीं शुरू करवाते? ये कोई तर्क है कि अमृतसर नजदीक पड़ता है? क्या ट्रंप ने पैंतीस मिनट का और तेल नहीं डाला उसमें? पैंतीस मिनट है दिल्ली यहां से। ये तो मतलब चलो बीजेपी वाले हैं, उनका बोलने दो। क्या ਇੱਥੇ ਫਰਜ਼ ਕਰ ਲਓ ਇੱਥੇ ਧੁੰਦ ਪੈ ਗਈ, ਫੇਰ ਕੀ ਕਰੋਗੇ? ਲਾਹੌਰ ਲਾਓਗੇ ਉਹਨੂੰ? ਫੇਰ ਵੀ ਤਾਂ ਜੈਪੁਰ ਲਾਓਗੇ, ਫੇਰ ਵੀ ਡਾਈਵਰਟ ਕਰੋਗੇ ਚੰਡੀਗੜ੍ਹ ਜਾਂ ਕਿਤੇ ਕਰੋਗੇ, ਕਿਤੇ ਡਾਈਵਰਟ ਕਰਦੇ ਆ ਜਦੋਂ ਧੁੰਦ ਪੈ ਜਾਂਦੀ ਹੈ ਨਾ। आज अमृतसर में कोई फ्लाइट नहीं उतरी, यहां से वापस दिल्ली, यहां से वापस ਉਤਾਰ ਉਤਰਨਾ ਪੜਾ ਜੈਪੁਰ, ਐਂ ਹੋ ਜਾਂਦਾ ਨਾ। ਫਿਰ ਹੁਣ ਕਿਉਂ ਨਹੀਂ ਹੋ ਸਕਦਾ? ਹਜੇ ਵੀ ਹੋ ਸਕਦਾ ਜੇ ਨੀਅਤ ਹੋਵੇ ਤਾਂ। ਉਹਨੂੰ ਉਹਨੂੰ ਦਿੱਲੀ ਉਤਾਰ ਲਓ, ਹਿੰਡਨ ਉਤਾਰ ਲਓ। ਹਾਂ, ਇੰਨਾ ਕੁ ਮੈਨੂੰ ਪਤਾ ਲੱਗਿਆ ਕਿ ਉਹ ਇਸ ਗੱਲ ਤੇ ਸਹਿਮਤ ਨੇ ਕਿ ਸਾਨੂੰ ਮਤਲਬ ਸਿਵਲ ਏਅਰਪੋਰਟ ਤੇ, ਖਾਸ ਤੌਰ ਤੇ ਬਾਰਡਰ ਵਾਲੇ ਏਅਰਪੋਰਟ ਤੇ ਕਿਸੇ ਦਾ ਸੈਨਿਕ ਜਹਾਜ਼ ਉਤਾਰਨਾ, ਉਹ ਵੀ ਅਮਰੀਕਾ ਵਰਗੇ ਕੰਟਰੀ ਦਾ, ਜਿਹੜਾ ਦੁਨੀਆ ਦਾ ਸਰਪੰਚ ਕਹਾਉਂਦਾ ਆਪਣੇ ਆਪ ਨੂੰ, ਤਾਂ ਇਹ ਗਲਤ ਹੈ। ਇਹ ਤੁਹਾਡੀ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ।